ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਜੁੜੇ ਆ Vasda Punjab ਦੇ ਨਾਲ ਤੇ ਮੈਂ ਸੈਮਨ ਰਿਆੜ ਇੱਕ ਵਾਰੀ ਫਿਰ ਹਾਜ਼ਰ ਹਾਂ ਤੁਹਾਡੇ ਨਾਲ ਪੰਜਾਬ ਦੇ ਅਹਿਮ ਮੁੱਦਿਆਂ ਤੇ ਚਰਚਾ ਨੂੰ ਲੈ ਕੇ। ਤੇ ਅੱਜ ਸਾਡੇ ਨਾਲ ਇੱਕ ਵਾਰੀ ਫਿਰ ਸੀਨੀਅਰ ਜਰਨਲਿਸਟ ਜੁੜ ਚੁੱਕੇ ਨੇ, ਜੋ ਕਿ ਸਰਦਾਰ ਜੋਗਿੰਦਰ ਸਿੰਘ ਜੀ ਨੇ। ਅੱਜ ਅਸੀਂ ਫਿਰ ਇਹਨਾਂ ਦੇ ਨਾਲ ਗੱਲ ਕਰਾਂਗੇ ਕਈ ਸਿਆਸੀ ਮੁੱਦਿਆਂ ਤੇ। ਤੇ ਆਓ ਸਰ ਦਾ ਧੰਨਵਾਦ ਕਰਦੇ ਹੋਏ। ਸਰ, ਧੰਨਵਾਦ ਹੈ ਤੁਹਾਡਾ ਸਾਡੇ।
ਧੰਨਵਾਦ, ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ।
ਤੇ ਸਰ, ਅਸੀਂ ਅੱਜ ਇਸ ਚਰਚੇ ਦੀ ਸ਼ੁਰੂਆਤ ਕਰਦੇ ਹਾਂ Ashu ਤੋਂ ਕਿ ਸਰ, ਇਸ ਦੀ ਗ੍ਰਿਫਤਾਰੀ ਤੋਂ ਬਾਅਦ ਹੋਰ ਕੀ ਨਵੇਂ ਖੁਲਾਸੇ ਹੋ ਸਕਦੇ ਨੇ ਤੇ Ashu ਦੀ ਤਾਰ ਹੋਰ ਕਿੱਥੇ-ਕਿੱਥੇ ਸਰ ਜੁੜ ਸਕਦੀ ਆ?
ਦੇਖੋ, ਜੇ ਗੱਲ ਕਰੀਏ ਤਾਂ ਪਹਿਲਾਂ ਵਿਜੀਲੈਂਸ ਵੀ ਇਸ ਮਾਮਲੇ ਦੀ ਜਾਂਚ ਕਰ ਚੁੱਕੀ ਹੈ, ਹੁਣ ਈਡੀ ਕੋਲੇ ਚੱਲਿਆ ਗਿਆ ਮਾਮਲਾ। ਔਰ ਇਸ ਮਾਮਲੇ 'ਚ ਜਿਹੜੇ bharatbhushanashu ਨੇ, ਜਿਹੜੇ ਉਸ ਸਮੇਂ ਕਾਂਗਰਸ ਸਰਕਾਰ ਦੇ ਸਮੇਂ ਖੁਰਾਕ ਸਪਲਾਈ ਮੰਤਰੀ ਰਹੇ ਆ, ਔਰ ਇਹ ਬੜਾ ਵੱਡਾ ਪੰਜਾਬ ਦਾ ਅਹਿਮ ਮਹਿਕਮਾ ਹੈ, ਔਰ ਵਿਜੀਲੈਂਸ ਨੇ ਇਹ 'ਚ ਲੰਬੀ ਜਾਂਚ ਕੀਤੀ ਆ। Ashu 6 ਮਹੀਨੇ ਦੇ ਕਰੀਬ ਜੇਲ੍ਹ 'ਚ ਵੀ ਰਹੇ ਨੇ ਔਰ ਪਹਿਲਾਂ ਵੀ ਇਸ ਮਾਮਲੇ 'ਚ ਈਡੀ ਜਿਹੜੀ ਹੈ ਪੁੱਛਗਿੱਛ ਕਰ ਚੁੱਕੀ ਹੈ Ashu ਤੋਂ। ਔਰ ਹੁਣ ਜਿਹੜੀ ਗੱਲ ਕਰ ਲਈਏ, Ashu ਦੀ ਕੱਲ੍ਹ ਪੁੱਛਗਿੱਛ ਲਈ ਉਹਨਾਂ ਨੂੰ ਬੁਲਾਇਆ ਸੀ, ਉਸ ਤੋਂ ਬਾਅਦ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਹੈ। ਔਰ ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਇਹਦੇ ਹੋਰ ਨਵੇਂ ਕੀ ਖੁਲਾਸੇ ਹੋ ਸਕਦੇ ਨੇ, ਦੇਖੋ ਇਹਦੇ 'ਚ ਦੋ ਤਰ੍ਹਾਂ ਦੇ ਲੋਕ ਜੁੜੇ ਹੋਏ ਨੇ। ਇੱਕ ਤਾਂ ਹੁੰਦੇ ਲੋਕ ਜਿਹੜੇ ਸਾਹਮਣੇ ਨੇ, ਜਿਹ 'ਚ ਕਈ ਅਧਿਕਾਰੀ ਫੂਡ ਸਪਲਾਈ ਵਿਭਾਗ ਦੇ ਅਧਿਕਾਰੀ ਔਰ ਕਈ ਪੋਲੀਟੀਕਲ ਲੋਕ ਜਿਹੜੇ ਉਸ ਸਮੇਂ ਸੱਤਾਧਾਰੀ ਧਿਰ ਨਾਲ ਸੰਬੰਧਿਤ ਜਾਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਜਾਂ Ashu ਦੇ ਨੇੜਲੇ ਕਹਿ ਲਓ, ਉਹ ਵਿਜੀਲੈਂਸ ਦੇ ਕੇਸ 'ਚ ਸ਼ਾਮਲ ਰਹੇ ਆ। ਹੁਣ ਜਦੋਂ ਈਡੀ ਨੇ ਉਹਨਾਂ ਨੂੰ Ashu ਨੂੰ ਦੁਬਾਰਾ ਮੁੜ ਗ੍ਰਿਫਤਾਰ ਕਰ ਲਿਆ ਇਸ ਮਾਮਲੇ 'ਚ, ਤਾਂ ਕੁਦਰਤੀ ਆ ਵੀ ਇਸ 'ਚ ਨਵੇਂ ਖੁਲਾਸੇ ਹੋਣਗੇ। ਔਰ ਜਿਹੜੇ ਪਹਿਲੇ ਮਾਮਲਿਆਂ 'ਚ ਇਸ 'ਚ ਇਨਵੋਲਵ ਰਹੇ ਆ, ਚਾਹੇ ਉਹ ਕਾਂਗਰਸ ਦੇ ਨੇਤਾ ਸੀ, ਕਈ ਆੜ੍ਹਤੀਏ ਸੀ ਜਾਂ ਉਸ ਸਮੇਂ ਦੇ ਠੇਕੇਦਾਰ ਸੀ, ਜਾਂ ਕਹਿ ਲਈਏ ਜਿਹੜੇ ਫੂਡ ਸਪਲਾਈ ਦੇ ਅਫਸਰ ਆ, ਉਹ ਉਹਨਾਂ ਨੂੰ ਚਿੰਤਾ ਤਾਂ ਉਹਨਾਂ ਦੀ ਵੱਧ ਜਾਂਦੀ ਹੈ ਕਿਉਂਕਿ ਈਡੀ ਉਹਨਾਂ ਨੂੰ ਵੀ ਬੁਲਾ ਸਕਦੀ ਹੈ। ਔਰ ਚਿੰਤਾ ਹੀ ਨਹੀਂ, ਕਈ ਅਜਿਹੇ ਚਿਹਰੇ ਵੀ ਹੈਗੇ ਆ, ਕਿਉਂਕਿ ਇਹ 'ਚ ਬੜਾ ਕੁਛ ਆ। ਜਿਹੜੀ ਠੇਕੇਦਾਰੀ ਹੈ ਨਾ, ਇਹ ਅੱਜ ਤੋਂ ਨਹੀਂ ਇਹ ਪੂਲ ਬਣਿਆ ਹੋਇਆ, ਜਿਹੜਾ ਮਤਲਬ ਜਿਹੜੇ ਹੁਣ ਖੁਲਾਸੇ ਹੋਏ ਆ ਨਾ, ਜਾਂ ਜਿਹੜਾ ਐਡਾ ਵੱਡਾ 2000 ਕਰੋੜ ਦੇ ਕਰੀਬ ਜਾਂ 3000 ਕਰੋੜ ਦੇ ਕਰੀਬ ਘਪਲੇ ਦਾ ਜਿਹੜਾ ਇਹ ਕੇਸ ਹੈ, ਇਹ 'ਚ ਇਹ ਪੂਲ ਜਿਹੜਾ ਬਣਿਆ ਹੋਇਆ ਪਿਛਲੀ ਸਰਕਾਰ, ਅਕਾਲੀ ਸਰਕਾਰ ਦੇ ਸਮੇਂ ਦਾ ਹੀ ਬਣਿਆ ਹੋਇਆ। ਉਹੀ ਠੇਕੇਦਾਰ ਨੇ ਜਿਹੜੇ ਇਹ 'ਚ ਮਤਲਬ ਇਨਵੋਲਵ ਰਹੇ ਆ। ਔਰ ਗਾਂਹ ਵਾਲੀ ਸਰਕਾਰ ਕਹਿ ਲਓ, ਭਾਰਤ ਭੂਸ਼ਣ ਨਾਲ ਵੀ ਉਹੀ ਠੇਕੇਦਾਰਾਂ ਦੀ ਜਿਹੜੀ ਸੈਟਿੰਗ ਹੋ ਗਈ ਹੈ। ਸਭ ਤੋਂ ਅਹਿਮ ਗੱਲ ਹੈ ਕਿ ਜਿਹੜਾ ਲੁਧਿਆਣੇ ਜ਼ਿਲ੍ਹੇ ਨਾਲ ਜੇ ਜੁੜੇ ਹੋਏ ਗੱਲ ਕਰੀਏ ਤਾਂ ਇਹ ਗੁਰਦਾਸ ਐਂਡ ਕੰਪਨੀ ਹੈ, ਜਿਹਦੇ 'ਚ ਠੇਕੇਦਾਰਾਂ ਦਾ ਪੂਲ ਆ ਜਿਹਦੇ 'ਚ ਤੇਲੂ ਰਾਮ ਜਿਹੜੇ ਨੇ ਇੱਥੋਂ ਦੇ ਮੁੱਲਾਪੁਰ ਦਾਖਾ ਦੇ ਆੜ੍ਹਤੀਏ ਵੀ ਉਹ ਰਹੇ ਆ ਔਰ ਕਹਿ ਲਓ ਇਹਦੇ ਨੇੜੇ ਵੀ ਰਹੇ ਆ Ashu ਦੇ। ਔਰ ਉਹਦੇ ਨਾਲ ਹੀ ਜਗਰਾਉਂ ਦੀ ਗੱਲ ਕਰੀਏ, ਪੱਪੂ ਨਾਮੀ ਇੱਕ ਹੈਗਾ ਠੇਕੇਦਾਰ, ਵਿੱਕੀ ਨਾਮੀ ਠੇਕੇਦਾਰ ਆ। ਜਿਹੜੇ ਪੱਪੂ ਨੇ ਉਹਨਾਂ ਦੇ ਫਾਦਰ ਸਾਹਿਬ ਹੀ ਆ ਜਿਹੜੇ ਬੜੇ ਪੁਰਾਣੇ ਲੰਬੇ ਸਮੇਂ ਤੋਂ ਗੁਰਦਾਸ ਐਂਡ ਕੰਪਨੀ, ਉਹ ਗੁਰਦਾਸ ਚੌਧਰੀ ਗੁਰਦਾਸ, ਉਹ ਵੀ ਠੇਕੇਦਾਰੀ ਕਰਦੇ ਰਹੇ ਆ। ਔਰ ਉਹਨਾਂ ਦੇ ਗਾਂਹ ਬੇਟਾ ਪੱਪੂ ਜਿਹੜਾ ਉਹ ਵੀ Ashu ਵਾਲੇ ਮਾਮਲੇ 'ਚ ਕਈ ਮਹੀਨੇ ਵਿਜੀਲੈਂਸ 'ਚ ਦੀ ਗ੍ਰਿਫਤਾਰੀ ਤੋਂ ਬਾਅਦ ਅੰਦਰ ਰਹਿ ਕੇ ਆਇਆ। ਜਿਹੜਾ ਵਿੱਕੀ ਦੀ ਮੈਂ ਗੱਲ ਕੀਤੀ, ਉਹ ਵੀ ਇਹ 'ਚ ਕਹਿ ਲਓ ਵੀ ਭੱਜਿਆ ਰਿਹਾ ਉਸ ਸਮੇਂ ਜਾਂ ਛੁਪਿਆ ਰਿਹਾ, ਪਰ ਉਹ ਖੈਰ ਉਹ 'ਚ ਉਹਦੀ ਪਿੱਛਾ ਨਹੀਂ ਹੋਇਆ ਜਾਂ ਉਹਦਾ ਮਾਮਲੇ 'ਚ ਨਾਂ ਨਹੀਂ ਆਇਆ। ਹੋਰ ਵੀ ਕਈ ਚਿਹਰੇ ਨੇ, ਜਿਵੇਂ ਕ੍ਰਿਸ਼ਨ ਲਾਲ ਧੋਤੀ ਵਾਲੇ ਆ ਜਾਂ ਸੁਰਿੰਦਰ ਕੁਮਾਰ ਨੇ ਉਹਨਾਂ ਦੇ ਭਰਾ, ਇਹ ਵੀ ਇਹਨਾਂ ਤੋਂ ਵੀ ਇਹ ਵੀ ਅੰਦਰ ਰਹਿ ਕੇ ਆਏ ਆ, ਕਾਫੀ ਲੰਬੀ ਪੁੱਛਗਿੱਛ ਵੀ ਹੋਈ ਆ। ਪਰ ਬਹੁਤ ਸਾਰੇ ਖੁਲਾਸੇ ਜਿਹੜੇ ਨੇ ਵਿਜੀਲੈਂਸ ਦੇ ਸਮੇਂ ਭਾਵੇਂ ਉਹਨਾਂ ਦੀ ਚਰਚਾ ਹੋਈ ਹੈ, ਪਰ ਕਈ ਮਾਮਲਿਆਂ ਤੇ ਕਹਿ ਲਓ ਜਾਂ ਮਾਮਲੇ ਦੇ ਫੈਲਾਅ ਤੇ ਪਰਦਾ ਵੀ ਪਾਇਆ ਗਿਆ। ਇੱਕ ਆਮ ਆਦਮੀ ਪਾਰਟੀ ਦੇ ਵਿਧਾਇਕ ਦਾ ਵੀ ਲੁਧਿਆਣਾ ਜ਼ਿਲ੍ਹੇ ਦੇ ਦਾ ਨਾਂ ਚਰਚਾ 'ਚ ਰਿਹਾ, ਔਰ ਉਹ ਵੀ ਜਿਹੜਾ ਪੂਲ ਬਣਿਆ ਹੋਇਆ ਕਹਿ ਲਈਏ, ਜਿਹੜਾ ਪਿਛਲੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਜਦੋਂ ਫੂਡ ਸਪਲਾਈ ਮੰਤਰੀ ਸੀ ਅਕਾਲੀ ਸਰਕਾਰ ਦੇ ਸਮੇਂ, ਇਹ ਉਦੋਂ ਹੀ ਪੂਲ ਬਣ ਗਿਆ ਸੀ।
ਸਰ, ਇੱਕ ਹੋਰ ਸਵਾਲ ਹੈ।
ਮੈਂ ਤੁਹਾਨੂੰ ਜ਼ਿਕਰ ਕਰ ਦਿਆਂ ਥੋੜ੍ਹਾ, ਮਤਲਬ ਇਹ ਜਿਹੜਾ ਪੂਲ ਬਣਿਆ ਸੀ ਉਹ 'ਚ ਇਹ ਸਾਰੇ ਹੀ ਸ਼ਾਮਲ ਸੀ ਉਸ ਸਮੇਂ। ਇਹ 'ਚ ਇਹ ਵੀ ਹੁੰਦਾ ਵੀ ਕਈ ਚਿਹਰੇ ਸਾਹਮਣੇ ਆ ਜਾਂਦੇ, ਕਈ ਪਿੱਛੇ ਰਹਿੰਦੇ ਨੇ। ਜਿਹੜੀ ਇਹਦੀ ਜਿਹੜੀ ਸੈਟਿੰਗ ਹੈ ਨਾ, ਜਿਵੇਂ ਛੋਟੇ ਛੋਟੇ ਪੈਸਿਆਂ ਤੋਂ ਲੈ ਕੇ ਜਿਹੜੀ ਉਹ ਉੱਪਰ ਤੱਕ ਜਾਂਦੀ ਹੈ। ਔਰ ਇੱਥੋਂ ਤੱਕ ਕਿ ਇੱਕ ਅਕਾਲੀ ਸਾਬਕਾ ਮੰਤਰੀ ਵੀ ਲੁਧਿਆਣਾ ਜ਼ਿਲ੍ਹੇ ਦੇ ਨਾਲ ਸੰਬੰਧਿਤ ਜਿਹੜੇ ਨੇ, ਉਹਨਾਂ ਦੇ ਇੱਕ ਰਿਸ਼ਤੇਦਾਰ ਵੀ ਫੂਡ ਸਪਲਾਈ ਅਫਸਰ ਜਿਹੜੇ ਉਹ ਵੀ ਇਹ 'ਚ ਸ਼ਾਮਲ ਰਹੇ, ਪਰ ਉਹ ਕਹਿ ਲਓ ਉਹ ਵੀ ਬਚ ਗਏ ਸੀ ਕਿਸੇ ਢੰਗ ਤਰੀਕੇ ਨਾਲ, ਕਿਉਂਕਿ ਇਹ 'ਚ ਬੜਾ ਕੁਛ ਹੁੰਦਾ। ਔਰ ਤਿੰਨ ਜਿਹੜੇ ਫੂਡ ਸਪਲਾਈ ਅਫਸਰ ਆ, ਉਹਨਾਂ 'ਚੋਂ ਇੱਕ ਮਹਿਲਾ ਅਫਸਰ ਵੀ ਹੈ ਜਿਹੜੀ ਉਹ ਡਿਸਟ੍ਰਿਕਟ ਲੈਵਲ ਦੀ, ਉਹਦੀ ਗ੍ਰਿਫਤਾਰੀ ਵੀ ਪਈ ਹੈ। ਇੱਕ ਜਿਹੜੇ ਰਕੇਸ਼ ਸਿੰਗਲਾ ਨਾਮੀ ਫੂਡ ਸਪਲਾਈ ਅਫਸਰ ਲੁਧਿਆਣੇ ਜ਼ਿਲ੍ਹੇ 'ਚ ਜਗਰਾਉਂ ਤਾਇਨਾਤ ਰਹੇ ਆ, ਜਿਹਨੇ ਕਹਿ ਲਓ ਇਹ ਸਾਰੀ ਸੈਟਿੰਗ ਜਿਹਨੂੰ ਕਹਿ ਲਓ ਕਰਵਾਈ ਹੈ, ਜਾਂ ਪਿਛਲੇ ਸਮੇਂ ਤੋਂ ਹੀ ਉਹ ਮਤਲਬ ਇਸ ਗੱਲੋਂ ਮਾਹਰ ਮੰਨਿਆ ਜਾਂਦਾ ਰਿਹਾ ਵੀ ਵਿਚੋਲਗੀ ਜਿਹੜਾ ਕਰਦਾ ਰਿਹਾ, ਜਿਹਨੂੰ ਕਹਿ ਲਓ ਠੇਕੇਦਾਰਾਂ 'ਚ, ਮੰਤਰੀ 'ਚ ਜਾਂ ਵਿਚਲੇ ਹੋਰ ਲੀਡਰਾਂ 'ਚ, ਉਹ ਵਿਦੇਸ਼ ਦੌੜ ਗਿਆ। ਇਸ ਸਮੇਂ ਉਹ ਉੱਥੇ PR ਲੈ ਕੇ ਕੈਨੇਡਾ 'ਚ ਬੈਠਾ। ਔਰ ਹੋਰ ਵੀ ਕਈ ਚਿਹਰੇ ਆ ਜਿਹੜੇ ਉਹ ਚਿੰਤਤ ਨੇ ਕਹਿ ਲਓ, ਮਤਲਬ ਕਾਫੀ ਖਿਲਾਰਾ ਪੈ ਗਿਆ ਈਡੀ ਦੀ ਗ੍ਰਿਫਤਾਰੀ ਤੋਂ ਬਾਅਦ। ਜਿਹੜੇ ਤਾਰ ਨੇ ਇਹ ਜੇ ਈਡੀ ਡੂੰਘੀ ਚਲੀ ਜਾਂਦੀ ਹੈ ਇਹਦੀ ਜਾਂਚ 'ਚ, ਤਾਂ ਹੋ ਸਕਦਾ ਆਪ ਦੇ ਇੱਕ ਵਿਧਾਇਕ ਦਾ ਵੀ ਨਾਂ ਆ ਜੇ ਤੇ ਹੋਰ ਵੀ ਕਈ ਨਵੇਂ ਚਿਹਰੇ ਆ ਜਾਣ, ਜਾਂ ਕਈ ਤਰ੍ਹਾਂ ਦੀਆਂ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਪਰ ਉਸ ਸਮੇਂ ਖੁਲਾਸੇ ਨਹੀਂ ਹੋਏਗੇ, ਉਹ ਨਵੇਂ ਖੁਲਾਸੇ ਹੋ ਜਾਣ, ਕਿਉਂਕਿ ਇਹ ਛੋਟਾ ਮਾਮਲਾ ਤਾਂ ਹੈ ਨਹੀਂ, ਤਾਂ ਬਹੁਤ ਵੱਡਾ ਕਰੋੜਾਂ ਦਾ ਮਾਮਲਾ। ਇਹ 'ਚ ਜਿਸ ਤਰ੍ਹਾਂ ਮਤਲਬ ਕਹਿ ਲਓ ਗੱਡੀਆਂ ਦੇ, ਆਮ ਗੱਡੀਆਂ ਦੀ ਥਾਂ ਤੇ ਸਕੂਟਰ ਮੋਟਰਸਾਈਕਲਾਂ ਦੇ ਨੰਬਰ ਵਰਤੇ ਗਏ ਆ, ਜਾਂ ਇਹ ਵੱਡਾ ਮਾਮਲਾ ਕਿ ਬਾਹਰਲੇ ਰਾਜਾਂ ਤੋਂ ਸਸਤਾ ਝੋਨਾ ਲਿਆ ਕੇ, ਕਿਉਂਕਿ ਸਾਰੇ ਰਾਜਾਂ 'ਚ ਜਿਹੜੀ ਹੈਗੀ ਆ MSP ਨਹੀਂ ਹੈਗੀ, ਬਾਹਰਲੇ ਰਾਜਾਂ 'ਚੋਂ ਸਸਤਾ ਝੋਨਾ ਲਿਆ ਕੇ ਜਿਵੇਂ ਯੂਪੀ ਤੋਂ ਜਾਂ ਹੋਰ ਥਾਵਾਂ ਤੋਂ ਪੰਜਾਬ 'ਚ ਵਿਕਦਾ ਰਿਹਾ, ਔਰ ਉਹ ਉੱਥੋਂ ਸਸਤਾ ਲਿਆ ਕੇ ਇੱਥੇ MSP rate ਤੇ ਵੇਚ ਦੇਣਾ। ਇਹ ਕੋਈ ਨਵੀਂ ਨਹੀਂ ਗੱਲ ਹੈ, ਇਹ Ashu ਨਾਲ ਹੀ ਨਾ ਆਪਾਂ ਜੋੜ ਕੇ ਦੇਖੀਏ, ਇਹ ਬਹੁਤ ਲੰਬੇ ਸਮੇਂ ਤੋਂ ਚੱਲਦਾ ਰਿਹਾ, ਪਰ ਭਗਵੰਤ ਮਾਨ ਸਰਕਾਰ ਨੇ ਤੇ ਕਾਫੀ ਸਕੰਜਾ ਕੱਸਿਆ ਸੀ, ਔਰ ਇਹ ਸਕੰਜਾ ਕੱਸਣ ਤੋਂ ਬਾਅਦ ਹੀ ਕਹ ਲਓ, ਚਲੋ Ashu ਬਾਰੇ ਤਾਂ ਚਰਚਾਵਾਂ ਪਹਿਲਾਂ ਹੀ ਸ਼ੁਰੂ ਹੋ ਗਈਆਂ ਸੀ। Ashu ਦੇ ਨਾਲ ਹੁਣ ਜਿਵੇਂ ਈਡੀ ਨੇ, ਮਤਲਬ ਇਹ ਮਾਮਲਾ ਈਡੀ ਦੇ ਹੱਥ ਚਲਿਆ ਗਿਆ, ਤਾਂ ਈਡੀ ਦੇ ਕੋਲੇ ਕਈ ਨਵੇਂ ਖੁਲਾਸੇ ਹੋ ਸਕਦੇ, ਕਿਉਂਕਿ ਉਸ ਸਮੇਂ ਤੁਹਾਨੂੰ ਪਤਾ ਕਈ ਤਰ੍ਹਾਂ ਦੀਆਂ ਪੰਜਾਬ ਲੈਵਲ ਤੇ ਜਦੋਂ ਜਾਂਚ ਏਜੰਸੀ ਵਿਜੀਲੈਂਸ ਜਾਂਚ ਕਰਦੀ ਹੈ ਤਾਂ ਕਈ ਤਰ੍ਹਾਂ ਦੀ ਪਹੁੰਚ ਵੀ ਹੋ ਜਾਂਦੀ ਹੈ, ਭਾਵੇਂ ਪਹੁੰਚ ਤਾਂ ਚਲੋ ਕੇਂਦਰੀ ਏਜੰਸੀਆਂ ਤੱਕ ਵੀ ਹੋ ਜਾਂਦੀ ਹੈ, ਪਰ ਪੰਜਾਬ ਲੈਵਲ ਤੇ ਕਈ ਤਰ੍ਹਾਂ ਦੀ ਪਹੁੰਚ ਹੋਈ ਸੀ, ਉਸ ਸਮੇਂ ਚਰਚਾ ਵੀ ਹੋਈ ਸੀ। ਹੁਣ ਹੋ ਸਕਦਾ ਈਡੀ ਕੋਲੇ ਨਵੇਂ ਖੁਲਾਸੇ ਹੋ ਜਾਣ, ਔਰ ਈਡੀ ਨੇ ਕਈਆਂ ਦੀ ਚਿੰਤਾ ਜਿਹੜੀ ਆ ਉਹ ਵਧਾ ਦਿੱਤੀ ਹੈ। ਜੀ
ਸਰ, ਇਸ ਦੇ ਨਾਲ ਹੀ ਜੁੜਿਆ ਇੱਕ ਹੋਰ ਸਵਾਲ ਹੈ ਸਰ, ਵਿਜੀਲੈਂਸ ਦੇ ਸਮੇਂ ਦੇ ਵਿੱਚ ਜੇ ਆਪਾਂ ਗੱਲ ਕਰੀਏ ਸਰ, ਉਸ ਸਮੇਂ ਦੇ ਵਿੱਚ ਕਈ ਹੋਰ ਵੀ ਦੋਸ਼ੀ ਗ੍ਰਿਫਤਾਰ ਕੀਤੇ ਗਏ ਸੀ। ਸਰ, ਤੁਹਾਨੂੰ ਕੀ ਲੱਗਦਾ ਹੈ ਕਿ ਈਡੀ ਉਹਨਾਂ ਕਥਿਤ ਦੋਸ਼ੀਆਂ ਨੂੰ ਫਿਰ ਸਾਹਮਣੇ ਲੈ ਕੇ ਆ ਸਕਦੀ ਹੈ ਇੱਕ ਵਾਰ?
ਦੇਖੋ, ਇਹ ਤਾਂ ਗੱਲ ਹੈਗੀ ਆ, ਆਪਾਂ ਪਹਿਲਾਂ ਹੀ ਜ਼ਿਕਰ ਕਰ ਲਿਆ ਵਿਸਥਾਰ 'ਚ, ਜਿਹੜੇ ਉਹਨਾਂ ਦੇ ਆਪਾਂ ਨਾਂ ਵੀ ਜ਼ਿਕਰ ਕਰ ਲਿਆ ਕਿਹੜੇ ਕਿਹੜੇ ਗ੍ਰਿਫਤਾਰੀਆਂ ਹੋਈਆਂ ਨੇ, ਔਰ ਉਹ ਸੱਦ ਸਕਦੇ, ਬੁਲਾ ਸਕਦੇ, ਗ੍ਰਿਫਤਾਰੀ ਵੀ ਪੈ ਸਕਦੀ ਹੈ। ਜੇ ਗੱਲ ਕਰੀਏ ਜਿਹੜੇ ਇੱਥੋਂ ਤੱਕ ਹੈ ਕਿ ਇਹ 'ਚ ਕਈ ਵਾਅਦਾ ਮਾਫ ਗਵਾਹ ਵੀ ਬਣੇ ਹੋਏ ਨੇ ਵਿਜੀਲੈਂਸ ਕੋਲੇ, ਉਹਨਾਂ ਨੂੰ ਬੁਲਾ ਕੇ ਹੋ ਸਕਦਾ ਈਡੀ ਵੀ ਉਹਨਾਂ ਨੂੰ ਵਾਅਦਾ ਮਾਫ ਗਵਾਹ ਬਣਾ ਲਵੇ। ਇੱਕ ਇਹਦੇ ਨਾਲ ਜੁੜੇ ਹੋਏ ਰੋਹਿਤ ਕੁਮਾਰ ਸੋਨੂ ਨੇ, ਜਿਹਦਾ ਆਪਦਾ ਸੈਲਰ ਸੀ, ਉਹ ਨੇ ਵੀ 164 ਦੇ ਇਸ ਮਾਮਲੇ 'ਚ ਬਿਆਨ ਦਿੱਤਾ। ਈਵਨ Ashu ਵਾਲੇ ਕੇਸ ਦੀ ਜਿਹੜੀ ਹੈ ਵਿਜੀਲੈਂਸ ਤੋਂ ਵੀ ਵੱਧ ਪੈਰਵਾਈ ਉਹ ਬੰਦਾ ਕਰਦਾ ਰਿਹਾ, ਕਿਉਂਕਿ Ashu ਦੇ ਸਮੇਂ ਜਾਂ ਕਾਂਗਰਸ ਸਰਕਾਰ ਦੇ ਸਮੇਂ ਉਹਦਾ ਜਿਹੜਾ ਸ਼ੈਲਰ ਹੈ ਆਰੀਆ ਕੁਛ ਸ਼ੈਲਰ ਇੰਡਸਟਰੀ ਦੇ ਨਾਂ ਤੇ, ਉਹ ਇਹਨਾਂ ਨੇ ਚੱਲਣ ਹੀ ਨਹੀਂ ਦਿੱਤਾ, ਕਿਉਂਕਿ ਜਿਹੜਾ ਸਰਕਾਰੀ ਝੋਨਾ ਸੀ ਜਾਂ ਸਰਕਾਰੀ ਏਜੰਸੀਆਂ ਵੱਲੋਂ ਖਰੀਦ ਹੁੰਦੀ ਸੀ, ਉਹ ਇਹਨਾਂ ਖਾਸ ਕਰ ਜਿਹੜੇ ਹੈਗੇ ਨੇ ਕ੍ਰਿਸ਼ਨ ਲਾਲ ਧੋਤੀ ਵਾਲੇ ਜਾਂ ਇਹ ਹੈਗੇ ਨੇ ਤੇਲੂ ਰਾਮ, ਇਹ ਮਤਲਬ ਆਪਦੇ ਇਹਨਾਂ ਕੋਲੇ ਸਾਰਾ ਉਹ ਲੱਗਦਾ ਰਿਹਾ ਇਹਨਾਂ ਦੇ ਸ਼ੈਲਰਾਂ 'ਚ, ਉਹਦਾ ਸ਼ੈਲਰ ਹੀ ਨਹੀਂ ਚੱਲਣ ਦਿੱਤਾ। ਉਹਨੇ ਇਸ ਕੇਸ ਦੀ ਮਤਲਬ ਕਹਿ ਲਓ ਸੈਸ਼ਨ ਕੋਰਟ ਤੋਂ ਲੈ ਕੇ ਹਾਈ ਕੋਰਟ 'ਚ, ਫਿਰ ਸੁਪਰੀਮ ਕੋਰਟ ਤੱਕ ਉਹਨੇ ਪਹੁੰਚ ਕੀਤੀ ਹੈ।
ਔਰ ਆਪਦੀ ਪੱਧਰ ਤੇ ਉਹ ਕੇਸ ਲੜਦਾ ਰਿਹਾ, ਉਹਨੇ ਸਾਰੇ ਖੁਲਾਸੇ ਕੀਤੇ ਆ ਇਸ ਮਾਮਲੇ 'ਚ। ਇਸ ਮਾਮਲੇ 'ਚ ਹੋਰ ਬਹੁਤ ਕੁਛ ਆ। ਜੇ ਤੁਸੀਂ ਕਹਿ ਲਓ ਜਿਹੜਾ ਹੈਗੇ ਇਹਨਾਂ ਦੇ ਆਪਾਂ ਚਲੀ ਜਾਈਏ, ਜਿਹੜੇ ਕ੍ਰਿਸ਼ਨ ਲਾਲ ਨੇ, ਮਤਲਬ ਇੱਥੋਂ ਦੇ ਮੁੱਲਾਂਪੁਰ ਦਾਖੇ ਦੇ ਆੜ੍ਹਤੀਏ ਮੰਨੇ ਜਾਂਦੇ ਆ, ਉਹਨਾਂ ਦੇ ਇਸ ਸਮੇਂ ਕਹਿੰਦੇ ਇੱਕ ਪੁਰਾਤਨ ਚਲੇ ਜਾਈਏ, ਉਹਨਾਂ ਦੀ ਇੱਕ ਦੁਕਾਨ ਹੁੰਦੀ ਸੀ ਪੰਡੋਰੀ ਪਿੰਡ 'ਚ, ਕਰਿਆਨੇ ਦੀ ਦੁਕਾਨ ਛੋਟੀ ਜਿਹੀ। ਤੇ ਅੱਜ ਜੇ ਤੁਹਾਨੂੰ ਉਹਨਾਂ ਨੂੰ ਦੱਸ ਦਈਏ ਵੀ ਕਿੰਨਾ ਬਿਜ਼ਨਸ ਆ, 9 ਤਾਂ ਉਹਨਾਂ ਦੇ ਸ਼ੈਲਰ ਆ, 8 ਆੜ੍ਹਤ ਦੀਆਂ ਦੁਕਾਨਾਂ ਨੇ ਤੇ ਫੀਡ ਫੈਕਟਰੀਆਂ ਨੇ। ਇਹ ਤਾਂ ਮਤਲਬ ਔਨ ਰਿਕਾਰਡ ਪ੍ਰਾਪਰਟੀ ਹੈ ਨਾ। ਜੇ ਤੁਸੀਂ ਬੇਨਾਮੀ ਜਾਇਦਾਦ ਤਾਂ ਪਤਾ ਨਹੀਂ ਕਿੰਨੀ ਹੋਊ। ਹੁਣ ਉਹ ਇਹ ਕਿਤੇ ਉੱਦਾਂ ਥੋੜ੍ਹੀ ਬਣ ਜਾਂਦੀ ਹੈ ਇੰਨੀ ਪ੍ਰਾਪਰਟੀ, ਹੈ ਨਾ। ਇਹ 'ਚ ਫਿਰ ਉਹ Ashu ਦੇ ਨੇੜੇ ਰਹੇ ਆ ਔਰ ਉਹ 2019 'ਚ ਪਹਿਲਾਂ ਅਕਾਲੀ ਦਲ ਦੇ ਸੀਗੇ, ਸਮੇਂ ਅਕਾਲੀ ਸਰਕਾਰ ਦੇ ਨਾਲ ਚੱਲਦੇ ਸੀ, ਬਾਅਦ 'ਚ ਇਹ ਲੋਕ ਜਿਹੜੇ ਹੁੰਦੇ ਤੁਹਾਨੂੰ ਪਤਾ ਪਲਟੀ ਮਾਰ ਜਾਂਦੇ ਆ, ਫਿਰ 2019 'ਚ ਕਾਂਗਰਸ ਨਾਲ ਚਲੇ ਗਏ ਸੀ ਔਰ ਇਹ ਲੋਕ ਸ਼ਾਮਲ ਰਹੇ ਆ ਇਸ ਕੇਸ 'ਚ। ਜੀ
ਸਰ, ਇੱਕ ਸਵਾਲ ਤੁਹਾਨੂੰ ਇੱਕ ਹੋਰ ਪੁੱਛਣਾ ਸੀਗਾ ਕਿ ਇੱਕ ਸਮੇਂ ਦੇ ਵਿੱਚ ਸਰ ਆਪ ਦੇ ਵਿਧਾਇਕ ਦੀ ਇੱਕ ਨਾਮ ਸਰ ਸਾਹਮਣੇ ਆ ਰਿਹਾ ਸੀਗਾ, ਉਸ ਤੋਂ ਬਾਅਦ ਅਚਾਨਕ ਸਰ ਉਹ ਨਾਮ ਠੱਪ ਹੋ ਗਿਆ, ਕੀ ਕਾਰਨ ਸੀ ਸਰ ਇਸ ਚੀਜ਼ ਦਾ?
ਦੇਖੋ, ਇਹ ਮੈਂ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਨਾ, ਮੈਂ ਪਹਿਲਾਂ ਇਹ ਜ਼ਿਕਰ ਕਰ ਚੁੱਕਿਆ, ਆਪ ਦੇ ਵਿਧਾਇਕ ਇੱਕ ਠੇਕੇਦਾਰ ਦੇ ਨਾਂ ਤੇ ਜਾਣੇ ਜਾਂਦੇ ਆ। ਮਤਲਬ ਉਹਦੇ ਨਾਂ ਬਾਰੇ ਆਪਾਂ ਸਾਰਾ ਨਾਂ ਵੀ ਦੱਸੀਏ ਤਾਂ ਜਿਹੜੇ ਜਾਣਨ ਵਾਲੇ ਆ ਉਹ ਸਮਝ ਗਏ, ਜਿਹੜੇ ਸਮਝਣ ਵਾਲੇ ਆ ਸਾਰੇ, ਕਿਉਂਕਿ ਉਹ ਪੰਜਾਬ 'ਚ ਨਾਮੀ ਠੇਕੇਦਾਰ ਰਹੇ ਆ ਔਰ ਉਹ ਉਹਨਾਂ ਦੇ ਨਾਂ ਦੇ ਨਾਲ ਵਿਧਾਇਕ ਦੇ ਨਾਲ ਦੇ ਨਾਲ ਠੇਕੇਦਾਰ ਕਰਕੇ ਉਹਨਾਂ ਦੀ ਪਹਿਚਾਣ ਆ, ਵਿਧਾਇਕ ਕਰਕੇ ਘੱਟ ਪਹਿਚਾਣ ਆ, ਠੇਕੇਦਾਰ ਕਰਕੇ ਜ਼ਿਆਦਾ ਪਹਿਚਾਣ ਆ। ਔਰ ਇਹ ਜਿਹੜੀ ਪੂਲ ਬਣਿਆ ਹੋਇਆ ਸੀ ਜਿਹੜਾ ਪਿਛਲੀ ਸਰਕਾਰ ਤੋਂ ਲੈ ਕੇ, ਉਹ 'ਚ ਉਹ ਸ਼ਾਮਲ ਰਹੇ ਆ। ਭਾਵੇਂ ਉਹ ਦੇਖੋ ਕਈ ਵਾਰੀ ਮੈਂ ਤੁਹਾਨੂੰ ਦੱਸਿਆ ਨਾ ਵੀ ਪਰਦੇ ਪਿੱਛੇ ਹੁੰਦੇ ਆ ਕਈ ਲੋਕ, ਠੇਕੇ ਕਿਸੇ ਦੇ ਨਾਂ ਤੇ ਲੈਣੇ, ਬੈਕ ਤੇ ਕੋਈ ਹੋਰ ਹੋਣਾ। ਜਿਵੇਂ ਬਹੁਤ ਸਾਰੇ ਮਾਮਲਿਆਂ 'ਚ ਤੁਸੀਂ ਦੇਖਿਆ ਕਿ ਕਈ ਆਮ ਜਿਹੜੇ ਵੱਡੇ ਮੰਤਰੀ ਸ਼ੰਤਰੀ ਆ ਉਹ ਆਪਣੇ ਨੌਕਰਾਂ ਦੇ ਨਾਂ ਤੇ ਕਿੰਨੀ ਕਿੰਨੀ ਪ੍ਰਾਪਰਟੀ ਉਹਨਾਂ ਨੇ ਨੌਕਰਾਂ ਦੇ ਨਾਂ ਤੇ ਲਈ ਹੁੰਦੀ ਹੈ, ਜਾਂ ਬਹੁਤੇ ਕੰਮਕਾਰ ਉਹ ਆਪਦੇ ਨਾਂ ਤੇ ਨਹੀਂ ਲੈਂਦੇ ਠੇਕੇ ਉਹਨਾਂ ਨੂੰ, ਕਿਉਂਕਿ ਕਈ ਤਰ੍ਹਾਂ ਦੀਆਂ ਕਾਨੂੰਨੀ ਉਲਝਣਾਂ ਹੁੰਦੀਆਂ ਨੇ, ਉਹ ਤੋਂ ਬਚਣ ਲਈ ਉਹ ਆਪਣੇ ਨੌਕਰ ਦੇ ਆਪਣੇ ਨੇੜਲੇ ਦੇ ਨਾਂ ਤੇ ਕਿਸੇ ਜਾਂ ਹੋਰ ਕਿਸੇ ਨਾਲ ਮਤਲਬ ਸਾਂਝ ਪਾ ਕੇ ਠੇਕੇ ਲੈ ਲੈਂਦੇ ਆ। ਔਰ ਜਿਹੜੀ ਮੈਂ ਪੂਲ ਦੀ ਗੱਲ ਕਰਦਾ ਤੁਹਾਨੂੰ, ਉਹ 'ਚ ਇਹ ਹੁੰਦਾ ਬਈ ਜਿਵੇਂ ਸਪੋਜ਼ ਕਰੋ 5 ਠੇਕੇਦਾਰ ਨੇ ਜਿਨ੍ਹਾਂ ਨੇ ਟੈਂਡਰ ਪਾ ਲਿਆ, ਸਰਕਾਰ ਦੇ ਟੈਂਡਰ ਨਿਕਲੇ, ਉਹਨਾਂ ਨੇ ਟੈਂਡਰ ਪਾ ਲਿਆ, ਪੰਜਾਂ ਨੇ ਅਲੱਗ-ਅਲੱਗ ਪਾਤਾ, ਹੁੰਦੇ ਉਹ ਇੱਕੋ ਹੀ ਆ। ਜਿਵੇਂ ਸਪੋਜ਼ ਕਰੋ ਕਿਸੇ ਨੂੰ ਵੀ ਇੱਕ ਨੂੰ ਨਿਕਲਿਆ ਉਹ 'ਚੋਂ, ਜਿਹੜੀ ਸਾਂਝਦਾਰੀ ਉਹਨਾਂ ਨੇ ਪੰਜਾਂ ਨੇ ਕਰ ਲੈਣੀ ਹੈ, ਜਿਹੜੀ ਪੂਲ ਦੀ ਗੱਲ ਕਰਦੇ ਆ।
ਉਹ ਜਿੰਨਾ ਪ੍ਰੋਫਿਟ ਹੋਊਗਾ ਉਹ 'ਚੋਂ, ਠੇਕੇ 'ਚੋਂ, ਚਾਹੇ ਸਿੱਧੇ ਢੰਗ ਨਾਲ ਹੋਵੇ ਚਾਹੇ ਅਸਿੱਧੇ ਢੰਗ ਨਾਲ ਹੋਵੇ, ਸਿੱਧੇ ਢੰਗ ਨਾਲ ਘੱਟ ਹੁੰਦਾ, ਅਸਿੱਧੇ ਢੰਗ ਨਾਲ ਜ਼ਿਆਦਾ ਹੁੰਦਾ। ਉਹ ਜਿਹੜਾ ਪ੍ਰੋਫਿਟ ਹੁੰਦਾ ਫਿਰ ਉਹ ਆਪਸ ਵਿੱਚ ਤਾਂ ਵੰਡਦੇ ਹੀ ਵੰਡਦੇ ਆ, ਉਹਦੇ ਜਿਹੜੇ ਹਿੱਸੇ ਨੇ ਉਹ ਕਹਿ ਲਓ ਬਿਊਰੋਕਰੇਟਸ ਜਿਹੜੇ ਅਧਿਕਾਰੀ ਆ ਜਾਂ ਪੋਲੀਟੀਕਲ ਪਹੁੰਚ ਵਾਲੇ ਸੱਤਾਧਾਰੀ ਸਰਕਾਰ ਨਾਲ ਸੰਬੰਧਿਤ, ਚਾਹੇ ਮੰਤਰੀ ਹੋਣ ਚਾਹੇ ਵਿਧਾਇਕ ਹੋਣ, ਉਹਨਾਂ ਤੱਕ ਉਹ ਹਿੱਸੇ ਵੰਡੇ ਜਾਂਦੇ ਆ।
ਤੇ ਸਰ, ਜਿਹੜਾ ਇਹ ਇੰਨਾ ਕਰੋੜਾਂ ਅਰਬਾਂ ਦਾ ਇਹ ਘਪਲਾ ਹੁੰਦਾ ਆ, ਇਹ ਹੋ ਕਿੱਦਾਂ ਜਾਂਦਾ ਹੈ ਸਰ? ਇਹਦੇ ਪਿੱਛੇ ਕਾਰਨ ਕੀ ਹੈ?
ਦੇਖੋ, ਇਹ ਆਪਾਂ ਕਾਫੀ ਕਈ ਜਵਾਬ ਜਿਹੜੇ ਪਹਿਲਾਂ ਵੀ ਆਪਾਂ ਜ਼ਿਕਰ ਕਰ ਚੁੱਕੇ ਹਾਂ। ਜਿਹੜਾ ਘਪਲਾ, ਵੱਡੀ ਗੱਲ ਤਾਂ ਇਹੀ ਹੈ ਵੀ ਜਿਹੜੇ ਬਾਹਰਲੇ ਰਾਜਾਂ ਤੋਂ ਲਿਆ ਕੇ ਇਹ ਜ਼ਿਕਰ ਆਪਾਂ ਕਰਤਾ ਵੀ ਹਜ਼ਾਰਾਂ ਕੁਆਂਟਲ ਝੋਨਾ ਉੱਧਰੋਂ ਲਿਆ ਕੇ ਸਸਤੇ ਰੇਟ 'ਤੇ ਇੱਥੇ ਵੱਖ-ਵੱਖ ਮੰਡੀਆਂ 'ਚ ਜਿਹੜਾ MSP 'ਤੇ ਰੇਟ 'ਤੇ ਵੇਚ ਦਿੰਦੇ ਆ। ਉਹਦੀ ਜਿਹੜੀ ਹੈ ਬੋਗਸ ਜਿਹੜੀ ਹੈਗੀ ਆ ਕਰ ਲੈਂਦੇ ਆ ਐਂਟਰੀ। ਔਰ ਜਿਹੜਾ ਦੂਸਰਾ ਜਿਵੇਂ ਠੇਕੇ ਜਿਹੜੇ ਲੈਂਦੇ ਆ, ਜਿਵੇਂ ਠੇਕੇ ਉਹ 'ਚ ਢੋਆ ਢੁਆਈ ਦਾ ਮੇਨ ਕੰਮ ਆ ਜਾਂਦਾ। ਇਹਨਾਂ ਨੇ ਜਿਹੜਾ ਮਾਲ ਆ ਮੰਡੀਆਂ 'ਚੋਂ ਚੱਕ ਕੇ ਗੋਦਾਮਾਂ 'ਚ ਲਾਉਣਾ ਹੁੰਦਾ। ਉਹ ਗੋਦਾਮਾਂ 'ਚ ਲਾਉਣ ਲਈ ਜਿਹੜੇ ਕਿਲੋਮੀਟਰ ਖਾ ਜਾਂਦੇ ਆ, ਇਹ ਕਿਲੋਮੀਟਰ ਕਿਵੇਂ ਖਾ ਜਾਂਦੇ ਆ? ਜਿਵੇਂ ਸਪੋਜ਼ ਕਰੋ ਮੁੱਲਾਂਪੁਰ ਤੋਂ ਆਪਾਂ, ਕਿਉਂਕਿ ਮੁੱਲਾਂਪੁਰ ਜੁੜਿਆ ਰਿਹਾ ਇਸ ਮਾਮਲੇ ਨਾਲ ਜਾਂ ਜਗਰਾਉਂ ਜੁੜਿਆ ਰਿਹਾ। ਖੈਰ ਇਹ ਹੈ ਤਾਂ ਘਪਲਾ ਪੂਰੇ ਪੰਜਾਬ ਲੈਵਲ 'ਤੇ ਹੀ ਆਪਾਂ ਜਿਹੜੀ ਹੈ ਲੁਧਿਆਣੇ ਦੇ ਉਹਨਾਂ ਦੀ ਗੱਲ ਕੀਤੀ ਹੈ। ਜਿਵੇਂ ਸਪੋਜ਼ ਕਰੋ ਮੁੱਲਾਂਪੁਰ ਤੋਂ ਲੁਧਿਆਣੇ ਆਉਣਾ 10 ਕਿਲੋਮੀਟਰ ਦਾ ਫਾਸਲਾ, ਇਹ ਫਾਸਲਾ ਉਹਨਾਂ ਨੇ ਵਧਾ ਕੇ ਜਿਵੇਂ ਸਾਈਡ ਤੋਂ ਦੀ ਕਿਤੋਂ ਦੀ ਲਿਆ ਕੇ 20 ਕਿਲੋਮੀਟਰ ਦਾ ਕਰ ਦੇਣਾ, ਮਾਲ ਸਿੱਧਾ ਆ ਕੇ ਲੱਗ ਜਾਣਾ। ਜਿਹੜਾ ਜਿਵੇਂ ਘੁਮਾ ਕੇ ਸਾਈਡ ਤੋਂ ਦੀ ਕਰਤਾ, ਉਹ ਜਿਹੜੇ ਕਿਲੋਮੀਟਰ ਆ, ਕਿਲੋਮੀਟਰਾਂ ਦੇ ਹਿਸਾਬ ਨਾਲ ਪੈਸੇ ਕਿਲੋਮੀਟਰਾਂ ਦੇ ਹਿਸਾਬ ਨਾਲ ਹੀ ਲੈਣੇ ਆ। ਇੱਕ ਤਾਂ ਇਹ ਕਾਰਨ ਆ, ਪਹਿਲਾਂ ਆਪਾਂ ਜ਼ਿਕਰ ਕੀਤਾ ਬਾਹਰੋਂ ਲਿਆ ਕੇ ਮਾਲ ਲੱਗਦਾ ਵੇਚਿਆ ਜਾਂਦਾ, ਜਿਹੜਾ ਸਰਕਾਰੀ ਤੌਰ 'ਤੇ ਨਹੀਂ ਤੁਸੀਂ ਇਹ ਕਰ ਸਕਦੇ। ਦੂਸਰਾ ਜਿਹੜਾ ਘਪਲਾ ਇਹ ਹੁੰਦਾ। ਔਰ ਤੀਸਰਾ ਇਹ ਵੀ ਆ ਵੀ ਇਹ ਤਾਂ ਹੁਣ ਜਿਹੜਾ ਇਹਦਾ ਜਿਹੜੀ ਕੇਸ ਦੀ ਜਿਹੜੀ ਫਰੋਲਾ ਫਰਾਲੀ ਹੋਈ ਆ ਜਾਂ ਵਿਜੀਲੈਂਸ ਨੇ ਜਿਹੜੀ ਜਾਂਚ ਕੀਤੀ ਹੈ, ਉਹ 'ਚ ਤਾਂ ਬਹੁਤ ਸਾਰੇ ਇੱਦਾਂ ਦੇ ਵੀ ਆਇਆ ਵੀ ਬਹੁਤ ਸਾਰੀਆਂ ਮਤਲਬ ਕਹਿ ਲਓ ਮਾਲ ਦੀ ਜਿਹੜੀ ਉਹ ਬੋਗਸ ਐਂਟਰੀਆਂ ਪਾਈਆਂ ਹੋਈਆਂ ਵਾਹਨਾਂ ਦੀਆਂ ਵੀ। ਉਹ 'ਚ ਜਿਵੇਂ ਮੋਟਰਸਾਈਕਲਾਂ ਦੇ ਨੰਬਰ ਦਿਖਾਏ ਹੋਏ ਆ, ਜਿਹੜੀ ਐਂਟਰੀ ਹੁੰਦੀ ਹੈ ਨਾ ਗੇਟ 'ਤੇ, ਜਿੱਥੇ ਗੋਦਾਮ 'ਚ ਜਾ ਕੇ ਮਾਲ ਲੱਗਦਾ ਹੈ, ਉੱਥੇ ਐਂਟਰੀ ਹੁੰਦੀ ਹੈ ਵਾਹਨ ਦੀ ਵੀ ਕਿਹੜੇ ਵਾਹਨ 'ਚ ਆਇਆ। ਉਹ ਸਾਰਾ ਕੁਛ ਬਹੁਤਾ ਕੁਛ ਬੋਗਸ ਆ। ਉਹ 'ਚ ਐਂਟਰੀਆਂ ਜਿਹੜੀਆਂ ਵਾਹਨਾਂ ਦੀਆਂ ਐਂਟਰੀਆਂ ਨੇ ਉਹ ਬੋਗਸ ਨੇ। ਕਈ ਮੋਟਰਸਾਈਕਲਾਂ ਦੇ ਨੰਬਰ ਆ, ਸਕੂਟਰਾਂ ਦੇ ਨੰਬਰ ਆ, ਟੈਂਪੂਆਂ ਦੇ ਨੰਬਰ ਆ, ਮਤਲਬ ਇਹ ਬਹੁਤ ਵੱਡਾ ਖਿਲਾਰਾ।
ਜਿਹ 'ਚ ਵਿਸਥਾਰ ਜਿਹਨੂੰ ਕਹਿ ਲਓ ਵੀ ਕਰੋੜਾਂ ਤੋਂ ਅਰਬਾਂ ਤੱਕ ਦੀ ਗੇਮ ਹੈ। ਫਿਰ ਜਿਹੜਾ ਹੁਣ ਈਡੀ ਕੋਲ ਗਿਆ ਇਹ, ਉਹ ਮਤਲਬ ਇੱਕ ਨਾ ਇੱਕ ਕਾਨੂੰਨ ਹੈ ਹੁਣ ਇਹ ਬਣ ਗਿਆ ਵੀ ਜਦੋਂ 8 ਲੱਖ ਤੋਂ ਉੱਪਰ ਕੋਈ ਧੋਖਾਧੜੀ ਦਾ ਮਾਮਲਾ ਚਲਿਆ ਜਾਂਦਾ ਤਾਂ ਉਹਦੀ ਵਿਜੀਲੈਂਸ ਨੂੰ ਜਿਹੜੀ ਜਾਂਚ ਹੈ ਈਡੀ ਨੂੰ ਦੇਣੀ ਪੈਂਦੀ ਹੈ। ਇਹ ਸ਼ਾਇਦ ਮਨਮੋਹਨ ਸਰਕਾਰ ਦੇ ਸਮੇਂ ਇਹ ਬਣਿਆ। ਔਰ ਜਿਹੜਾ ਮਨੀ ਲਾਂਡਰਿੰਗ ਦਾ ਮਾਮਲਾ ਹੁਣ ਇਹ 'ਚ ਜਿਹਦੇ 'ਚ ਇਹਨੂੰ ਕੀਤਾ ਗ੍ਰਿਫਤਾਰ, ਜਿਹਦੇ 'ਚ ਜਿਵੇਂ ਕੇਜਰੀਵਾਲ ਵੀ ਪਹਿਲਾਂ ਆਪਾਂ ਕਹਿ ਸਕਦੇ ਹਾਂ ਗ੍ਰਿਫਤਾਰ ਨੇ, ਉਹਨਾਂ ਦੇ ਖਿਲਾਫ ਵੀ ਹੁਣ ਪਹਿਲਾਂ ਜਿਹੜੀ ਈਡੀ ਨੇ ਜਾਂਚ ਕੀਤੀ, ਈਡੀ ਵਾਲੇ 'ਚ ਉਹਨਾਂ ਦੀ ਜਿਹੜੀ ਹੈ ਜ਼ਮਾਨਤ ਹੋ ਗਈ ਹੈ, ਪਰ ਜਿਹੜੀ ਵਿਜੀਲੈਂਸ ਦੇ ਮਾਮਲੇ 'ਚ ਉਹਨਾਂ ਨੇ ਭ੍ਰਿਸ਼ਟਾਚਾਰ ਦੇ ਕਰਪਸ਼ਨ ਦੇ ਦੋਸ਼ਾਂ 'ਚ ਵਿਜੀਲੈਂਸ ਨੇ, ਸੌਰੀ ਵਿਜੀਲੈਂਸ ਨੇ, ਸੀਬੀਆਈ ਨੇ ਉਹਨਾਂ ਦੀ ਗ੍ਰਿਫਤਾਰੀ ਪਾ ਲਈ ਹੈ ਔਰ ਸੀਬੀਆਈ ਉਹਨਾਂ ਦੀ ਜਾਂਚ ਕਰ ਰਹੀ ਹੈ। ਇਸੇ ਤਰ੍ਹਾਂ ਹੀ ਜਿਹੜਾ ਹੁਣ ਮਨੀ ਲਾਂਡਰਿੰਗ ਵਾਲਾ ਮਾਮਲਾ, ਉਹ 'ਚ ਇਹਨਾਂ ਦੀ ਗ੍ਰਿਫਤਾਰੀ ਹੋਈ ਹੈ, ਉਹ 'ਚ ਇਹਦਾ ਵਿਸਥਾਰ ਹੋ ਸਕਦਾ, ਕਈ ਖੁਲਾਸੇ ਹੋ ਸਕਦੇ ਆ। ਅੱਜ ਉਹਨਾਂ ਨੂੰ ਅਦਾਲਤ 'ਚ ਪੇਸ਼ ਕਰਕੇ Ashu ਨੂੰ ਜਿਹੜਾ ਈਡੀ ਨੇ 5 ਦਿਨ ਦਾ ਉਹਨਾਂ ਦਾ ਰਿਮਾਂਡ ਲੈ ਲਿਆ ਔਰ 5 ਦਿਨ ਦੇ ਰਿਮਾਂਡ 'ਚ ਪੁੱਛਗਿੱਛ ਕਰੂਗੀ ਈਡੀ। ਪਹਿਲਾਂ ਵੀ ਉਹਨਾਂ ਤੋਂ ਜਿਵੇਂ 8 ਘੰਟੇ ਕੱਲ੍ਹ ਵੀ ਕੀਤੀ ਹੈ ਪੁੱਛਗਿੱਛ, ਉਹ 'ਚ ਉਹ ਸਾਰੀ ਡਿਟੇਲ ਹੋਊਗੀ ਨਾ। ਔਰ ਜਿਹੜੀ ਹੁਣ ਰਿਮਾਂਡ 'ਚ ਈਡੀ ਪੁੱਛਗਿੱਛ ਕਰੂਗੀ, ਜਾਂ ਪਹਿਲਾਂ ਕਈ ਜਦੋਂ ਈਡੀ ਨੇ ਇਹਨਾਂ ਦੇ ਘਰ 'ਤੇ ਛਾਪਾ ਮਾਰਿਆ ਤਾਂ ਉਸ ਸਮੇਂ ਵੀ ਕਹਿੰਦੇ ਕਈ ਕਾਗਜ਼ ਜਿਹੜੇ ਦਸਤਾਵੇਜ਼ ਸੀਗੇ ਉਹ ਈਡੀ ਨਾਲ ਲੈ ਗਈ ਸੀ। ਉਹ ਦਸਤਾਵੇਜ਼ਾਂ ਦੇ ਆਧਾਰ 'ਤੇ ਹੀ ਜਿਹੜੀ ਹੈ ਇਹਨਾਂ ਦੀ ਜਾਂਚ ਈਡੀ ਨੇ ਅੱਗੇ ਵਧਾਈ ਹੈ। ਔਰ ਹੁਣ ਜਿਹੜੇ ਨਵੇਂ ਖੁਲਾਸੇ ਹੋਣਗੇ ਉਹ 'ਚ ਬਹੁਤ ਕੁਝ ਹੋ ਸਕਦਾ, ਕਈ ਹੋਰ ਗ੍ਰਿਫਤਾਰੀਆਂ ਵੀ ਹੋ ਸਕਦੀਆਂ ਜੇ ਚਾਹਣ। ਪਰ ਕਿਤੇ ਨਾ ਕਿਤੇ ਜੇ ਗੱਲ ਕਰ ਲਈਏ, ਜਿਹੜੀਆਂ ਏਜੰਸੀਆਂ ਨੇ, ਚਾਹੇ ਉਹ ਕੇਂਦਰੀ ਏਜੰਸੀਆਂ ਨੇ, ਜਾਂਚ ਏਜੰਸੀਆਂ, ਚਾਹੇ ਸਟੇਟ ਲੈਵਲ ਦੀਆਂ ਨੇ, ਉਹ ਉਹਨਾਂ ਤੱਕ ਪਹੁੰਚ ਹੋ ਜਾਂਦੀ ਹੈ। ਉਹ ਸਿਆਸੀ ਦਬਾਅ ਹੇਠ ਕੰਮ ਕਰਦੀਆਂ, ਉਹ ਸੱਤਾਧਾਰੀਆਂ ਦੇ ਦਬਾਅ ਹੇਠ ਕੰਮ ਕਰਦੀਆਂ, ਇਹ ਤੋਂ ਮੁਨਕਰ ਨਹੀਂ ਹੋ ਸਕਦੇ। ਇਹ ਸਮੇਂ-ਸਮੇਂ ਦੋਸ਼ ਲੱਗਦੇ ਵੀ ਰਹੇ ਆ। ਈਵਨ ਹੁਣ ਤਾਂ ਜਿਹੜੇ ਕੱਲ੍ਹ ਸੰਜੇ ਸਿੰਘ ਨੇ ਉਹ ਕੀਤੀ ਹੈ ਪ੍ਰੈਸ ਕਾਨਫਰੰਸ, ਤੁਸੀਂ ਸੁਣਿਆ ਹੋਊ, ਉਹ 'ਚ ਉਹਨਾਂ ਨੇ ਖੈਰ ਪਿਛਲੇ ਲੰਬੇ ਸਮੇਂ ਤੋਂ ਹੀ ਕਹਿੰਦੇ ਆ ਰਹੇ ਆ ਕਿ ਜਿਹੜੀ ਸੀਬੀਆਈ ਹੈ ਜਾਂ ਈਡੀ ਹੈ ਮੋਦੀ ਦੇ ਇਸ਼ਾਰੇ 'ਤੇ ਕੰਮ ਕਰਦੀਆਂ ਨੇ ਜਾਂ ਮੋਦੀ ਦਾ ਤੋਤਾ ਨੇ ਉਹ, ਮਤਲਬ ਜੋ ਉਹ ਕਹਿੰਦੇ ਉਹ ਬੋਲਦੀਆਂ। ਕਹਿ ਲਓ ਇਹ ਸਾਰਾ ਕੁਛ ਹੀ ਸੰਭਵ ਵੀ ਹੈਗਾ। ਜੇ ਏਜੰਸੀਆਂ ਇਹਦੀ ਜੜ੍ਹ ਤੱਕ ਜਾਣਾ ਚਾਹਣ ਫਿਰ ਤਾਂ ਬਹੁਤ ਵੱਡਾ ਖਿਲਾਰਾ ਪੈ ਸਕਦਾ, ਕਈ ਗ੍ਰਿਫਤਾਰੀਆਂ ਵੀ ਹੋ ਸਕਦੀਆਂ। ਪਰ ਜਿਹੜੀ ਆਪਾਂ ਗੱਲ ਕੀਤੀ ਹੈ, ਕਈ ਵਾਰੀ ਪਹੁੰਚ ਹੋ ਕੇ ਮਾਮਲੇ ਬਹੁਤੇ ਜਿਹੜੇ ਨੇ ਉਹ ਦੱਬੇ ਵੀ ਜਾਂਦੇ ਨੇ। ਜੀ
ਸਰ, ਜਿੱਦਾਂ ਆਪਾਂ ਪਹਿਲਾਂ ਵੀ ਚਰਚਾ ਕਰ ਚੁੱਕੇ ਹਾਂ Ashu ਜੀ ਦੇ ਬਾਰੇ, ਤੇ ਸਰ ਇੱਕ ਗੱਲ ਹੋਰ ਤੁਹਾਨੂੰ ਪੁੱਛਣਾ ਚਾਹੁੰਦੇ ਹਾਂ ਅਸੀਂ ਕਿ Ashu ਜਿੱਦਾਂ ਪਹਿਲਾਂ ਸਰ ਵਿਜੀਲੈਂਸ ਦੇ ਮਸਲੇ ਦੇ ਵਿੱਚ 6 ਮਹੀਨੇ ਜੇਲ੍ਹ 'ਚ ਕੱਢ ਕੇ ਆ ਚੁੱਕੇ ਨੇ, ਤੇ ਸਰ ਹੋਰ ਕਿੰਨਾ ਕੁ ਸਮਾਂ ਉਹਨਾਂ ਨੂੰ ਜੇਲ੍ਹ 'ਚ ਹੋਰ ਰਹਿਣਾ ਪੈ ਸਕਦਾ ਹੈ?
ਦੇਖੋ, ਇੱਕ ਗੱਲ ਤਾਂ ਹੈ ਵੀ ਇਹ ਈਡੀ ਦਾ ਜਿਹੜਾ ਮਾਮਲਾ ਹੈ ਉਹ 'ਚ ਲੰਬਾ ਸਮਾਂ ਤਾਂ ਜਾਣਾ ਹੀ ਪਊਗਾ, ਕਿਉਂਕਿ ਤੁਸੀਂ ਦੇਖਿਆ ਹੋਊਗਾ ਕਿ ਕੇਜਰੀਵਾਲ ਵਾਲੇ ਕੇਸ 'ਚ ਈਡੀ ਨੇ ਐਨ ਲੋਅਰ ਕੋਰਟ ਤੋਂ ਲੈ ਕੇ ਹਾਈ ਕੋਰਟ ਤੱਕ, ਫਿਰ ਸੁਪਰੀਮ ਕੋਰਟ ਤੱਕ, ਮਤਲਬ ਬਹੁਤ ਜ਼ਿਆਦਾ ਕਹਿ ਲਓ ਕਾਨੂੰਨੀ ਅਦਾਲਤ 'ਚ ਜਾ ਕੇ ਉਹਨਾਂ ਦੇ ਵਕੀਲ ਲੜਦੇ ਰਹੇ ਵੀ ਇਹਨਾਂ ਦੀ ਜ਼ਮਾਨਤ ਨਹੀਂ ਹੋਣੀ ਚਾਹੀਦੀ। ਔਰ ਇਸ ਮਾਮਲੇ 'ਚ ਕਿੰਨਾ ਕੁ ਕੁਛ ਈਡੀ ਸਾਹਮਣੇ ਲਿਆਉਂਦੀ ਹੈ ਔਰ ਜਾਂਚ ਏਜੰਸੀ ਮਤਲਬ ਕਿੱਥੇ ਤੱਕ ਇਹਨੂੰ ਕੇਸ ਨੂੰ ਮਤਲਬ ਫਰੋਲਦੀ ਹੈ, ਉਹਦੇ ਆਧਾਰ 'ਤੇ ਇਹ ਜੇਲ੍ਹ ਤਾਂ ਰਹਿਣਾ ਹੀ ਪਊਗਾ। ਉਹ ਮਤਲਬ ਕਿੰਨਾ ਟਾਈਮ, ਜੇ ਕੁਛ ਬਹੁਤ ਲੰਬਾ ਜਾਂਦਾ ਕੇਸ, ਤਾਂ ਈਡੀ ਇਸ ਮਾਮਲਿਆਂ 'ਚ ਤੁਹਾਨੂੰ ਪਤਾ ਸਿੱਧੇ ਰੂਪ 'ਚ ਕੋਰਟਾਂ 'ਚ ਜਾ ਕੇ ਜਾਂ ਉਹਨਾਂ ਦੇ ਵਕੀਲ ਜਿਹੜੇ ਨੇ ਉਹਦੀ ਆਪਣੀ ਜ਼ਮਾਨਤ ਨੂੰ ਕੈਂਸਲ ਕਰਵਾਉਣ ਲਈ ਜਾਂ ਰੱਦ ਕਰਵਾਉਣ ਲਈ ਜਾਂ ਉਹਨੂੰ ਰੋਕਣ ਲਈ ਜ਼ਮਾਨਤ ਨੂੰ ਅਪਰੋਚ ਕਰਦੀ ਹੈ। ਔਰ ਜਿਸ ਤਰ੍ਹਾਂ ਇਹ ਵਿਜੀਲੈਂਸ ਕੋਲੇ ਪਹਿਲਾਂ ਰਹਿ ਕੇ ਆਏ ਆ 6 ਮਹੀਨੇ ਉਸ ਮਾਮਲੇ 'ਚ, ਈਡੀ ਦੇ ਮਾਮਲੇ 'ਚ ਵੀ ਇਹਨਾਂ ਨੂੰ ਲੰਬਾ ਸਮਾਂ ਅੰਦਰ ਰਹਿਣਾ ਹੀ ਪਊਗਾ। ਛੇਤੀ ਜਿਹਨੂੰ ਕਹਿ ਲਓ ਜ਼ਮਾਨਤ ਸੰਭਵ ਨਹੀਂ। ਹੋ ਸਕਦਾ ਇਸ ਕੇਸ ਦੇ ਨਾਲ ਹੋਰ ਵੀ ਮਾਮਲੇ ਦਰਜ ਹੋ ਜਾਣ, ਜਿਹੜਾ ਇਹਦਾ ਕੇਸ ਦਾ ਖਿਲਾਰਾ ਹੋਰ ਵੱਧ ਜੇ। ਜੀ।
ਤੇ ਸਰ, ਜਿੱਦਾਂ ਬਿੱਟੂ ਤੇ ਜੋ ਰਾਜਾ ਵੜਿੰਗ ਜੀ ਨੇ ਸਰ, ਜੋ ਉਸ ਸਮੇਂ Ashu ਦੇ ਨਾਲ ਰਹੇ ਨੇ ਸਰ, ਉਸ ਸਮੇਂ ਉਹਨਾਂ ਦੀ ਬਹੁਤ ਮਦਦ ਕੀਤੀ ਸੀਗੀ ਸਰ, ਕੀ ਗੱਲ ਹੁਣ ਵੀ ਇਸ ਸਮੇਂ ਉਹ ਉਹਨਾਂ ਦੀ ਉਨੀ ਹੀ ਮਦਦ ਕਰਨਗੇ?
ਦੇਖੋ, ਹੁਣ ਬਿੱਟੂ ਦੀ ਗੱਲ ਕਰੀਏ ਤਾਂ ਉਹ ਖੈਰ Ashu ਦੇ ਤਾਂ ਬੜਾ ਨੇੜੇ ਰਹੇ ਆ ਔਰ ਹੁਣ ਉਹ ਤਾਂ ਭਾਜਪਾ 'ਚ ਚਲੇ ਗਏ ਆ, ਕੇਂਦਰੀ ਮੰਤਰੀ ਨੇ, ਤੇ ਉਹ ਤਾਂ ਖੈਰ ਹੁਣ ਨਹੀਂ ਕਰ ਸਕਦੇ ਕਿਉਂਕਿ ਉਹ ਤਾਂ ਦੂਜੀ ਇਹ ਕਾਂਗਰਸ 'ਚ ਨੇ ਔਰ ਪਿਛਲੇ ਸਮੇਂ 'ਚ ਇਹਨਾਂ ਦਾ ਆਪਸੀ ਤੋੜ ਵਿਛੋੜਾ ਵੀ ਹੋਇਆ। ਪਰ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਕਿ ਜਦੋਂ ਇਹ ਮਾਮਲਾ ਦਰਜ ਹੋਇਆ ਉਦੋਂ ਤਾਂ ਬਿੱਟੂ ਵਿਜੀਲੈਂਸ ਦੇ ਦਫ਼ਤਰ ਮੂਹਰੇ ਧਰਨਾ ਲਾ ਕੇ ਬੈਠ ਗਏ ਬਈ ਇਹ ਜੀ ਨਜਾਇਜ਼ ਕੇਸ ਹੈ, ਸਿਆਸੀ ਬਦਲਾਖੋਰੀ ਹੈ, ਸਿਆਸੀ ਰੰਜਿਸ਼ ਕਰਕੇ ਇਹ ਮਾਮਲਾ ਦਰਜ ਕੀਤਾ ਗਿਆ। ਕਈ ਦਿਨ ਧਰਨਾ ਚੱਲਿਆ ਸੀ ਔਰ ਬਿੱਟੂ ਤਾਂ ਗ੍ਰਿਫਤਾਰੀ ਦੇ ਸਮੇਂ ਵੀ ਕੋਲੇ ਸੀਗੇ, ਉਹਨਾਂ ਨੂੰ ਬੁਲਾ ਲਿਆ ਸੀ ਕੋਲੇ। ਔਰ ਹੁਣ ਜਿਹੜੇ ਹਾਲਾਤ ਆ, ਹੁਣ ਜੇ ਬਿੱਟੂ ਚਾਹਣ ਤਾਂ ਫਿਰ ਜੇ ਉਦੋਂ ਸਾਫ਼ ਸੀਗੇ ਜਾਂ ਸਿਆਸੀ ਬਦਲਾਖੋਰੀ ਸੀ ਤੇ ਉਦੋਂ ਆਮ ਆਦਮੀ ਪਾਰਟੀ ਤੇ ਦੋਸ਼ ਲਾਉਂਦੇ ਸੀ ਪੰਜਾਬ ਸਰਕਾਰ ਤੇ, ਤੇ ਹੁਣ ਤਾਂ ਉਹਨਾਂ ਦੀ ਆਪਦੀ ਸਰਕਾਰ ਆ ਫਿਰ ਕੇਂਦਰ 'ਚ। ਹੁਣ ਭਾਜਪਾ ਨੇ ਉਹਨਾਂ ਦੇ ਉਹਦੇ ਖਿਲਾਫ ਕੀਤਾ Ashu ਦੇ, ਈਡੀ ਤਾਂ ਫਿਰ ਭਾਜਪਾ ਦੇ ਇਸ਼ਾਰੇ ਤੇ ਹੀ ਕੰਮ ਕਰਦੀ ਹੈ ਨਾ, ਇਹ ਦੋਸ਼ ਲੱਗਦੇ ਆ। ਫਿਰ ਜੇ ਉਹ ਚਾਹਣ ਤਾਂ ਹੁਣ ਉਹਦੀ ਮਦਦ ਕਰ ਸਕਦੇ ਆ। ਉਦੋਂ ਤਾਂ ਖੈਰ ਨਹੀਂ ਕਰ ਸਕੇ, ਹੁਣ ਤਾਂ ਕਰ ਸਕਦੇ ਆ, ਹੁਣ ਤਾਂ ਸੱਤਾ 'ਚ ਬੈਠੇ ਆ, ਹੁਣ ਯਾਰੀ ਨਿਭਾ ਸਕਦੇ ਆ ਜੇ ਚਾਹਣ ਤਾਂ। ਪਰ ਮੈਨੂੰ ਲੱਗਦਾ ਨਹੀਂ ਨਿਭਾਉਣੀ, ਕਿਉਂਕਿ ਪਿਛਲੇ ਸਮੇਂ 'ਚ ਇਹਨਾਂ ਦੀਆਂ ਆਪਸੀ ਦੂਰੀਆਂ ਵੀ ਬਣ ਗਈਆਂ ਸੀ। ਔਰ ਦੂਸਰੇ ਪਾਸੇ ਜਿਹੜੀ ਤੁਸੀਂ ਰਾਜਾ ਵੜਿੰਗ ਦੀ ਗੱਲ ਕੀਤੀ ਹੈ, ਰਾਜਾ ਵੜਿੰਗ ਠੀਕ ਹੈ, ਉਸ ਸਮੇਂ ਰਾਜਾ ਵੜਿੰਗ ਵੀ ਸਟੇਟ ਪ੍ਰਧਾਨ ਸੀ ਕਾਂਗਰਸ ਦੇ ਔਰ ਹੁਣ ਵੀ ਉਹ ਹੈਗੇ ਆ। ਉਹਨਾਂ ਨੇ ਵੀ ਬੜੇ ਧਰਨੇ ਮੁਜ਼ਾਹਰੇ ਲਾਏ ਸੀ। ਉਹ ਵੀ ਚੰਡੀਗੜ੍ਹ ਇਹਦੇ ਨਾਲ Ashu ਦੇ ਗਏ ਸੀ ਵਿਜੀਲੈਂਸ ਦਫ਼ਤਰ ਦੇ ਮੂਹਰੇ ਇੱਕ ਦਿਨ ਪਹਿਲਾਂ, ਜਦੋਂ ਇਹਨਾਂ ਦੀ ਗ੍ਰਿਫਤਾਰੀ ਦੀਆਂ ਚਰਚਾਵਾਂ ਚੱਲ ਰਹੀਆਂ ਤਾਂ ਪਹਿਲਾਂ ਚਲੇ ਗਏ ਸੀ।
ਔਰ ਉਹਨਾਂ ਨੇ ਵੀ ਬੜਾ ਸਖਤ ਪ੍ਰੋਟੈਸਟ ਕੀਤੇ ਸੀ ਆ ਕੇ ਇੱਥੇ ਵਿਜੀਲੈਂਸ ਦੇ ਖਿਲਾਫ ਜਾਂ ਪੰਜਾਬ ਸਰਕਾਰ ਦੇ ਖਿਲਾਫ ਜਾਂ ਭਗਵੰਤ ਮਾਨ ਦੇ ਦੋਸ਼ ਲਾਏ ਸੀ। ਪਰ ਹੁਣ ਜਦੋਂ ਤੋਂ ਲੁਧਿਆਣਿਓਂ ਇਲੈਕਸ਼ਨ ਲੜਿਆ, ਕਿਉਂਕਿ Ashu ਲੁਧਿਆਣਿਓਂ ਦਾਅਵੇਦਾਰ ਸੀ, ਉਮੀਦਵਾਰ ਸੀ, ਔਰ ਰਾਜਾ ਵੜਿੰਗ ਨੂੰ ਟਿਕਟ ਮਿਲ ਜਾਂਦੀ, ਰਾਜਾ ਵੜਿੰਗ ਆ ਕੇ ਇਲੈਕਸ਼ਨ ਲੜੇ ਆ। ਔਰ ਇਹ ਪਤਾ ਲੱਗਿਆ ਕਿ ਇਹ ਪਤਾ ਨਹੀਂ, ਇਹ ਚਰਚਾਵਾਂ ਤਾਂ ਆਮ ਰਹੀਆਂ ਵੀ Ashu ਨੇ ਉਹਨਾਂ ਦੀ ਮਦਦ ਨਹੀਂ ਕੀਤੀ, ਕਿਉਂਕਿ Ashu ਆਪ ਦਾਅਵੇਦਾਰ ਸੀਗੇ ਟਿਕਟ ਦੇ, ਐਨ ਮੌਕੇ 'ਤੇ ਆ ਕੇ ਉਹਨਾਂ ਦੀ ਟਿਕਟ ਕੱਟੀ ਗਈ ਹੈ। ਜੇ ਉਹ ਜਿਹੜੀ ਆਪਸੀ ਮਤਲਬ ਫਾਸਲਾ ਕਹਿ ਲਓ ਜਾਂ ਦੂਰੀਆਂ ਪੈ ਗਈਆਂ ਨੇ ਰਾਜਾ ਵੜਿੰਗ ਦੇ ਇੱਥੇ ਇਲੈਕਸ਼ਨ ਲੜਨ ਤੋਂ ਬਾਅਦ, ਹੁਣ ਹੋ ਸਕਦਾ ਕਿਉਂਕਿ ਉਹ ਬੋਲੇ ਨਹੀਂ ਅਜੇ ਤੱਕ, ਕਾਂਗਰਸ ਦਾ ਹੋਰ ਕੋਈ ਲੀਡਰ ਵੀ ਨਹੀਂ ਬੋਲਿਆ ਅੱਜ। ਮੈਂ ਕੱਲ੍ਹ, ਕਿਉਂਕਿ ਕੱਲ੍ਹ ਹੀ ਬੋਲ ਪੈਣਾ ਚਾਹੀਦਾ ਸੀ, ਗ੍ਰਿਫਤਾਰੀ ਤਾਂ ਕੱਲ੍ਹ ਹੀ ਪੈ ਗਈ ਸੀ। ਜੇ ਸਟੇਟ ਪ੍ਰਧਾਨ ਚਾਹਵੇ ਤਾਂ ਕੱਲ੍ਹ ਹੀ ਉਹ ਇਸ ਮੁੱਦੇ 'ਤੇ ਕੋਈ ਬਿਆਨ ਦੇ ਦਿੰਦੇ, ਪਰ ਕੋਈ ਬਿਆਨ ਅਜੇ ਸਾਹਮਣੇ ਨਹੀਂ ਆਇਆ। ਔਰ ਕਾਂਗਰਸ ਪਾਰਟੀ ਜਾਂ ਰਾਜਾ ਵੜਿੰਗ, ਕਿਉਂਕਿ ਪ੍ਰਧਾਨ ਨੇ ਉਹ ਕਾਂਗਰਸ ਦੇ, ਜਾਂ ਵਿਰੋਧੀ ਧਿਰ ਦੇ ਜਿਹੜੇ ਨੇਤਾ ਨੇ ਪ੍ਰਤਾਪ ਸਿੰਘ ਬਾਜਵਾ, ਉਹ ਇਹਨਾਂ 'ਚੋਂ ਅਜੇ ਕੋਈ ਲੀਡਰ ਬੋਲਿਆ ਨਹੀਂ ਗਾ। ਆਉਣ ਵਾਲੇ ਦਿਨਾਂ 'ਚ ਕਾਂਗਰਸ ਪਾਰਟੀ ਜਾਂ ਇਹ ਲੀਡਰ ਕੀ ਸਟੈਂਡ ਲੈਂਦੇ ਆ, ਜਾਂ ਬਿੱਟੂ ਵੀ ਹੋ ਸਕਦਾ ਅੰਦਰ ਖਾਤੇ, ਕਿਉਂਕਿ ਕੇਂਦਰ 'ਚ ਮੰਤਰੀ ਬੈਠਾ, ਪੁਰਾਣੀ ਯਾਰੀ ਦਾ ਮੋਹ ਜਾਗ ਗਿਆ ਹੋਵੇ, ਕੋਈ ਮਦਦ ਕਰ ਦੇਣ, ਤੇ ਉਹ ਸਮਾਂ ਦੱਸੂਗਾ। ਪਰ ਅੱਜ ਦੀ ਡੇਟ 'ਚ Ashu ਜੀ ਬੁਰੀ ਤਰ੍ਹਾਂ ਉਲਝ ਗਏ ਨੇ ਔਰ ਵਿਜੀਲੈਂਸ ਤੋਂ ਨਿਕਲ ਕੇ ਉਹਨਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਹੁਣ ਈਡੀ ਕਰਕੇ ਵੱਧ ਗਈਆਂ ਨੇ। ਪਹਿਲਾਂ ਵੀ ਉਹ ਬੜੀ ਬੁਰੀ ਤਰ੍ਹਾਂ ਉਲਝੇ ਰਹੇ ਆ ਔਰ ਕਹਿ ਲਓ ਉਹਨਾਂ ਦਾ ਜਿਹੜਾ ਸਿਆਸੀ ਭਵਿੱਖ ਹੈ ਪਹਿਲਾਂ ਹੀ ਦਾਅ 'ਤੇ ਲੱਗ ਗਿਆ ਸੀ, ਤੇ ਹੁਣ ਤਾਂ ਜਿਹੜਾ ਹੈ ਉਹ ਹੋਰ ਕਹਿ ਲਓ ਦਾਗਦਾਰ ਹੋ ਗਿਆ ਜੀ।
ਸਰ, ਜਿੱਦਾਂ ਸਾਡੇ ਸੀਐਮ ਭਗਵੰਤ ਮਾਨ ਜੀ ਨੇ, ਸਰ ਉਹ ਪੈਰਿਸ ਦੇ ਵਿੱਚ ਓਲੰਪਿਕਸ ਦੇਖਣ ਜਾਣਾ ਚਾਹੁੰਦੇ ਨੇ ਤੇ ਸਰ ਉਹਨਾਂ ਦੇ ਜਾਣ ਦੇ ਵਿੱਚ ਕੁਝ ਅੜਿੱਕਾ ਪਿਆ ਹੋਇਆ ਹੈ, ਕੀ ਕਾਰਨ ਹੈ ਸਰ ਉਸ ਚੀਜ਼ ਦਾ?
ਦੇਖੋ, ਓਲੰਪਿਕ ਜਾਣ ਲਈ ਉਹਨਾਂ ਨੇ ਗੇਮਾਂ ਦੇਖਣ ਲਈ ਜਿਹੜੀ ਹੈ ਵਿਦੇਸ਼ ਮੰਤਰਾਲੇ ਤੋਂ ਇਜਾਜ਼ਤ ਮੰਗੀ ਹੈ, ਕਿਉਂਕਿ ਜਦੋਂ ਜਿਹੜੇ ਸਿਆਸੀ ਜਾਂ ਸੱਤਾਧਾਰੀ ਉਹ ਹੁੰਦੇ ਨੇ ਲੋਕ, ਉਹਨਾਂ ਨੂੰ ਵਿਦੇਸ਼ ਮੰਤਰਾਲੇ ਤੋਂ ਇਜਾਜ਼ਤ ਲੈਣੀ ਪੈਂਦੀ ਹੈ। ਔਰ 4 ਨੂੰ ਜਿਹੜਾ ਉੱਥੇ ਕੁਆਟਰ ਫਾਈਨਲ ਮੈਚ ਹੋਣਾ ਹਾਕੀ ਦਾ, ਵੈਸੇ ਓਲੰਪਿਕ ਗੇਮਾਂ 'ਚ ਆਪਣੇ ਜਿਹੜੇ ਪੰਜਾਬ ਦੇ ਖਿਡਾਰੀ ਆ 19 ਖਿਡਾਰੀ ਖੇਡ ਰਹੇ ਆ, ਔਰ ਖਾਸ ਕਰ ਜਿਹੜੇ ਹਾਕੀ ਦੀ ਗੇਮ ਆ, ਜਿਹੜਾ ਹਾਕੀ 'ਚ ਪਿਛਲੀ ਵਾਰੀ ਵੀ ਆਪਣਾ ਮੈਡਲ ਆਇਆ ਜਾਂ ਹਾਕੀ 'ਚ ਪਿੱਛੇ ਚਲੇ ਜਾਈਏ ਤਾਂ 8 ਮੈਡਲ ਜਿਹੜੇ ਗੋਲਡ ਮੈਡਲ ਆਏ ਹੋਏ ਆ, ਇੱਕ ਬ੍ਰਾਊਨ ਮੈਡਲ ਆਇਆ ਪਿਛਲੀ ਵਾਰੀ। ਔਰ ਜਿਹੜਾ ਹੈਗਾ ਹੁਣ ਵੀ ਇਸ ਵਾਰ ਵੀ ਹਾਕੀ ਟੀਮ 2 ਮੈਚ ਜਿੱਤ ਚੁੱਕੀ ਹੈ, ਕੱਲ੍ਹ ਭਾਵੇਂ ਇੱਕ ਮੈਚ ਹਾਰ ਗਈ ਹੈ। ਤੇ ਔਰ 4 ਨੂੰ ਕੁਆਟਰ ਫਾਈਨਲ ਹੋਣਾ ਹਾਕੀ ਟੀਮ ਦਾ, ਉਹ 'ਚ ਕਾਫੀ ਪੰਜਾਬ ਦੇ ਖਿਡਾਰੀ ਆ। ਔਰ ਸੀਐਮ ਸਾਹਿਬ ਨੇ ਕਿਹਾ ਵੀ ਮੇਰੇ ਜਾਣ ਨਾਲ ਉੱਥੇ ਹੌਸਲਾ ਵਧੂਗਾ ਖਿਡਾਰੀਆਂ ਦਾ। ਜਾਂ ਦੇਖੋ ਪੰਜਾਬ ਸਰਕਾਰ ਨੇ ਵੀ ਹੁਣ ਤਾਂ ਓਲੰਪਿਕ ਜਿਹੜੇ ਜੇਤੂ ਖਿਡਾਰੀ ਆ, ਭਾਵੇਂ ਅਜੇ ਪੰਜਾਬ ਦੇ ਖਿਡਾਰੀਆਂ ਨੇ ਤਾਂ ਕਿਸੇ ਨੇ ਨਹੀਂ ਇਨਾਮ ਜਿੱਤਿਆ, ਮੈਡਲ ਨਹੀਂ ਜਿੱਤਿਆ ਗਾ, ਪਰ ਹਰਿਆਣੇ ਦੇ 3 ਖਿਡਾਰੀਆਂ ਨੇ ਜਿੱਤ ਲਏ ਆ। ਔਰ ਪੰਜਾਬ ਦੇ ਖਿਡਾਰੀਆਂ ਲਈ ਪਿਛਲੀ ਕੈਪਟਨ ਸਰਕਾਰ ਦੇ ਸਮੇਂ ਕਾਫੀ ਵੱਡੇ ਕਹਿ ਲਓ ਇਨਾਮ ਜਿਹੜੇ ਸ਼ੁਰੂ ਹੋ ਗਏ ਸੀ ਔਰ ਪਿਛਲੀ ਵਾਰੀ ਵੀ ਜਿਹੜੀ ਜੇਤੂ ਟੀਮ ਸੀ ਉਹਨਾਂ ਨੂੰ ਸਰਕਾਰੀ ਨੌਕਰੀਆਂ ਵੀ ਮਿਲੀਆਂ ਸੀ ਔਰ ਵੱਡੇ ਇਨਾਮ ਵੀ ਜਿਹੜੇ ਮਿਲੇ ਸੀ। ਈਵਨ ਮਹਾਰਾਜਾ ਰਣਜੀਤ ਸਿੰਘ ਅਵਾਰਡ ਕਾਂਗਰਸ ਸਰਕਾਰ ਦੇ ਸਮੇਂ ਸ਼ੁਰੂ ਹੋਇਆ ਸੀ ਔਰ ਮੌਜੂਦਾ ਜਿਹੜੀ ਭਗਵੰਤ ਮਾਨ ਸਰਕਾਰ ਵੀ ਹੈ, ਇਹਨਾਂ ਵੱਲੋਂ ਵੀ ਨੈਸ਼ਨਲ ਪੱਧਰ ਦੇ ਖਿਡਾਰੀਆਂ ਲਈ, ਇੰਟਰਨੈਸ਼ਨਲ ਖਿਡਾਰੀਆਂ ਲਈ, ਓਲੰਪਿਕ ਗੇਮ ਜਿਹੜੇ ਕੋਈ ਪ੍ਰਾਪਤੀ ਦਿਖਾਉਂਦੇ ਆ ਉਹਨਾਂ ਖਿਡਾਰੀਆਂ ਲਈ ਜਿਹੜੇ ਵੱਡੇ ਇਨਾਮ ਦੀ ਜਿਹੜੀ ਰਾਸ਼ੀ ਐਲਾਨੀ ਗਈ ਹੈ ਔਰ ਉਹਨਾਂ ਲਈ ਸਰਕਾਰੀ ਨੌਕਰੀਆਂ ਤਾਂ ਮਿਲਦੀਆਂ ਮਿਲਦੀਆਂ, ਜਿਹੜੇ ਨਵੀਆਂ ਬਾਕੀ ਬਹੁਤੇ ਖਿਡਾਰੀਆਂ ਨੂੰ ਤਾਂ ਮਿਲ ਹੀ ਚੁੱਕੀਆਂ, ਚਾਹੇ ਪੁਲਿਸ ਵਿਭਾਗ ਆ ਜਾਂ ਹੋਰ ਵਿਭਾਗਾਂ 'ਚ ਆ। ਔਰ ਮੁੱਖ ਮੰਤਰੀ ਸਾਹਿਬ ਉਹਨਾਂ ਦੀ ਉਹ ਕਲੀਅਰ ਹੋ ਜੂਗੀ ਕਿਉਂਕਿ ਜਿਹੜੇ ਅਧਿਕਾਰੀ ਨੇ ਪੰਜਾਬ ਦੇ ਲਾਈਨ 'ਚ ਲੱਗੇ ਹੋਏ ਆ, ਵਿਦੇਸ਼ ਮੰਤਰਾਲੇ ਵੱਲੋਂ ਉਹਨਾਂ ਨੂੰ ਜਦੋਂ ਇਜਾਜ਼ਤ ਮਿਲ ਗਈ ਤਾਂ ਉਹ ਉਡਾਰੀ ਮਾਰ ਜਾਣਗੇ, ਦੇਖਣਗੇ ਮੈਚ, ਉਹ ਪਰਿਵਾਰ ਸਮੇਤ ਜਾਣਾ ਚਾਹੁੰਦੇ ਆ ਜੀ।
ਤਾਂ ਇਹ ਸਨ ਸਾਡੇ ਨਾਲ ਜੁੜੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਦੇ ਨਾਲ ਅਸੀਂ ਇੱਕ ਵਾਰੀ ਫੇਰ ਪੰਜਾਬ ਦੇ ਤਮਾਮ ਮੁੱਦਿਆਂ ਦੇ ਉੱਤੇ ਚਰਚਾ ਕੀਤੀ, ਭਾਵੇਂ ਉਹ ਸਿਆਸੀ ਹੋਵੇ ਤੇ ਭਾਵੇਂ ਉਹ ਕੋਈ ਵੀ ਮੁੱਦਾ ਹੋਵੇ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ ਸਾਡੇ ਨਾਲ ਬਣੇ ਰਹਿਣ ਵਾਸਤੇ, ਜੁੜੇ ਰਹਿਣ ਵਾਸਤੇ। ਇੱਕ ਵਾਰੀ ਫੇਰ ਨਵੀਂ ਚਰਚਾ ਇੱਕ ਨਵੇਂ ਮੁੱਦੇ ਦੇ ਨਾਲ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ ਕੱਲ੍ਹ। ਜੁੜੇ ਰਹੋ ਸਾਡੇ Vasda Punjab ਚੈਨਲ ਦੇ ਨਾਲ। ਤੁਹਾਡਾ ਧੰਨਵਾਦ। ਤੇ ਜੇਕਰ ਤੁਹਾਨੂੰ ਸਾਡਾ ਇਹ ਚਰਚਾ ਪਸੰਦ ਆਇਆ ਹੋਵੇ ਤੇ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਆਪਣਾ ਸੁਝਾਅ ਜ਼ਰੂਰ ਦਿਓ। ਧੰਨਵਾਦ ਜੀ।